ਜੈ ਹਿੰਦ ਸਰ।
ਹਾਂਜੀ।
Sir, SHO Adampur sir.
ਹਾਂਜੀ।
ਸਰ, ਇਹ ਕੀ ਮਾਮਲਾ ਕੀ ਹੈ, ਕਿਹੜਾ ਜੁਐਲਰ ਦੀ ਦੁਕਾਨ ਤੇ ਚੋਰੀ ਹੋਈ ਹੈ ਸਰ?
ਇਹਨਾਂ ਦੇ ਦੱਸਣ ਦੇ ਮੁਤਾਬਕ ਜੀ, ਕੋਈ ਰਾਤ ਨੂੰ ਇਹਨਾਂ ਦੀ ਛੱਤ ਦੇ ਉੱਪਰ ਦੀ ਕੋਈ ਆਇਆ ਤੇ ਉਹਨਾਂ ਨੇ ਉੱਤੋਂ ਕੋਈ ਗ੍ਰਿਲ ਪੱਟ ਕੇ ਜਿਹੜਾ ਹੈਗਾ ਵਿੱਚ ਚੋਰੀ ਕੀਤੀ ਹੈ ਜੀ।
ਜੀ।
ਉਹਨਾਂ ਦਾ ਬਿਆਨ ਹਾਸਲ ਕਰ ਲਿਆ ਤੇ ਹੁਣ ਜਿਹੜਾ ਅਗਲਾ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਜੀ।
ਜੀ। ਸਰ, ਕੀ ਲੈ ਕੇ ਗਏ ਹੈ ਜੀ?
ਅਜੇ ਇਹਨਾਂ ਨੇ ਜਿਹੜਾ ਪ੍ਰੋਪਰ ਨਹੀਂ ਸਾਨੂੰ ਕੋਈ ਲਿਸਟ ਪ੍ਰੋਵਾਈਡ ਕੀਤੀ, ਜੋ ਇਹਨਾਂ ਨੇ ਮੋਟੀ ਮੋਟਾ ਦੱਸਿਆ, ਕੁਝ ਕੁ ਚਾਂਦੀ ਦੀ ਆਈਟਮਾਂ ਦੱਸੀਆਂ ਨੇ ਬਸ।
ਜੀ। ਅੱਛਾ, ਕਿੰਨੇ ਲੱਖ ਦੇ ਕਰੀਬ ਹੋਏਗਾ ਸਰ?
ਇਹ ਕੁਛ ਨਹੀਂ ਇਹਨਾਂ ਨੇ ਵੈਲਿਊਏਸ਼ਨ ਕੀਤੀ ਜੀ, ਕਿਉਂਕਿ ਇਹਨਾਂ ਨੇ ਪ੍ਰੋਪਰ ਜਿਹੜੇ ਸਾਨੂੰ ਲਿਸਟ ਅਜੇ ਦਿੱਤੀ ਨਹੀਂ ਜੀ। ਉਹ ਕਹਿੰਦੇ ਅਸੀਂ ਆਪਦਾ ਸਾਰਾ ਇਨਵੈਂਟਰੀ ਚੈੱਕ ਕਰਕੇ ਫੇਰ ਦੱਸਾਂਗੇ।
ਅੱਛਾ। ਅੱਛਾ ਜੀ, ਕੋਈ ਸੀਸੀਟੀਵੀ ਕੈਮਰੇ 'ਚ ਕੁਛ ਆਇਆ ਸਰ?
ਨਹੀਂ ਜੀ ਨਹੀਂ, ਕੋਈ ਸੀਸੀਟੀਵੀ ਕੈਮਰਾ ਤੇ ਕੁਛ ਨਹੀਂ ਆਇਆ ਜੀ ਉੱਤੇ।
ਠੀਕ ਸਰ, ਕਿੱਦਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕ ਤੁਸੀਂ ਮੌਕੇ ਤੇ, ਕਿੱਦਾਂ ਹੁਣ ਸੀਸੀਟੀਵੀ ਕੈਮਰੇ 'ਚ ਕੁਛ?
ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਵੀ ਜਿਹੜੇ ਹੈਗੇ ਆ ਇੱਕ ਤਾਂ ਕੋਈ ਵੀ ਤੁਹਾਨੂੰ ਐਮਰਜੈਂਸੀ ਲੱਗਦੀ ਆ ਤਾਂ ਤੁਰੰਤ ਪੁਲਿਸ ਨੂੰ ਇਤਲਾਹ ਦਿਓ ਤਾਂ ਕਿ ਸਾਡਾ ਕੁਇਕ ਰਿਸਪੌਂਡ ਹੋਵੇ।
ਜੀ। ਜੀ। ਜੀ।
ਤੇ ਸੈਕੰਡ ਜਿਹੜਾ ਹੈਗਾ ਜੀ, ਜਿਹੜੇ ਵੀ ਕੋਈ ਵੀ EMPLOYEES ਜਿਹੜੇ ਹੈਗੇ ਕਰਮਚਾਰੀ ਆਪਣੇ ਕੋਈ ਜੌਬ ਤੇ ਰੱਖਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ।
ਜੀ, ਕਿ ਸਰ ਇੱਕ ਨਾਮ ਕੀ ਹੈ ਜੁਐਲਰ ਦਾ ਤੇ ਕਿਸ ਨਾਮ ਤੋਂ ਕਿਹੜਾ ਮਾਮਲਾ ਦਰਜ ਕੀਤਾ ਗਿਆ ਸਰ?
ਹਾਂਜੀ, ਇਹ ਲక్ష్ਮੀ ਜਿਊਲਰ ਦੇ ਨਾਮ ਦੀ ਸ਼ਾਪ ਹੈਗੀ ਆਦਮਪੁਰ 'ਚ। ਹਾਂਜੀ।
ਠੀਕ ਹੈ ਜੀ। ਜੈ ਹਿੰਦ ਸਰ।
ਹਾਂਜੀ।
Sir, SHO Adampur sir.
ਹਾਂਜੀ।
ਸਰ, ਇਹ ਕੀ ਮਾਮਲਾ ਕੀ ਹੈ, ਕਿਹੜਾ ਜੁਐਲਰ ਦੀ ਦੁਕਾਨ ਤੇ ਚੋਰੀ ਹੋਈ ਹੈ ਸਰ?
ਇਹਨਾਂ ਦੇ ਦੱਸਣ ਦੇ ਮੁਤਾਬਕ ਜੀ, ਕੋਈ ਰਾਤ ਨੂੰ ਇਹਨਾਂ ਦੀ ਛੱਤ ਦੇ ਉੱਪਰ ਦੀ ਕੋਈ ਆਇਆ ਤੇ ਉਹਨਾਂ ਨੇ ਉੱਤੋਂ ਕੋਈ ਗ੍ਰਿਲ ਪੱਟ ਕੇ ਜਿਹੜਾ ਹੈਗਾ ਵਿੱਚ ਚੋਰੀ ਕੀਤੀ ਹੈ ਜੀ।
ਜੀ।
ਉਹਨਾਂ ਦਾ ਬਿਆਨ ਹਾਸਲ ਕਰ ਲਿਆ ਤੇ ਹੁਣ ਜਿਹੜਾ ਅਗਲਾ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਜੀ।
ਜੀ। ਸਰ, ਕੀ ਲੈ ਕੇ ਗਏ ਹੈ ਜੀ?
ਅਜੇ ਇਹਨਾਂ ਨੇ ਜਿਹੜਾ ਪ੍ਰੋਪਰ ਨਹੀਂ ਸਾਨੂੰ ਕੋਈ ਲਿਸਟ ਪ੍ਰੋਵਾਈਡ ਕੀਤੀ, ਜੋ ਇਹਨਾਂ ਨੇ ਮੋਟੀ ਮੋਟਾ ਦੱਸਿਆ, ਕੁਝ ਕੁ ਚਾਂਦੀ ਦੀ ਆਈਟਮਾਂ ਦੱਸੀਆਂ ਨੇ ਬਸ।
ਜੀ। ਅੱਛਾ, ਕਿੰਨੇ ਲੱਖ ਦੇ ਕਰੀਬ ਹੋਏਗਾ ਸਰ?
ਇਹ ਕੁਛ ਨਹੀਂ ਇਹਨਾਂ ਨੇ ਵੈਲਿਊਏਸ਼ਨ ਕੀਤੀ ਜੀ, ਕਿਉਂਕਿ ਇਹਨਾਂ ਨੇ ਪ੍ਰੋਪਰ ਜਿਹੜੇ ਸਾਨੂੰ ਲਿਸਟ ਅਜੇ ਦਿੱਤੀ ਨਹੀਂ ਜੀ। ਉਹ ਕਹਿੰਦੇ ਅਸੀਂ ਆਪਦਾ ਸਾਰਾ ਇਨਵੈਂਟਰੀ ਚੈੱਕ ਕਰਕੇ ਫੇਰ ਦੱਸਾਂਗੇ।
ਅੱਛਾ। ਅੱਛਾ ਜੀ, ਕੋਈ ਸੀਸੀਟੀਵੀ ਕੈਮਰੇ 'ਚ ਕੁਛ ਆਇਆ ਸਰ?
ਨਹੀਂ ਜੀ ਨਹੀਂ, ਕੋਈ ਸੀਸੀਟੀਵੀ ਕੈਮਰਾ ਤੇ ਕੁਛ ਨਹੀਂ ਆਇਆ ਜੀ ਉੱਤੇ।
ਠੀਕ ਸਰ, ਕਿੱਦਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕ ਤੁਸੀਂ ਮੌਕੇ ਤੇ, ਕਿੱਦਾਂ ਹੁਣ ਸੀਸੀਟੀਵੀ ਕੈਮਰੇ 'ਚ ਕੁਛ?
ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਵੀ ਜਿਹੜੇ ਹੈਗੇ ਆ ਇੱਕ ਤਾਂ ਕੋਈ ਵੀ ਤੁਹਾਨੂੰ ਐਮਰਜੈਂਸੀ ਲੱਗਦੀ ਆ ਤਾਂ ਤੁਰੰਤ ਪੁਲਿਸ ਨੂੰ ਇਤਲਾਹ ਦਿਓ ਤਾਂ ਕਿ ਸਾਡਾ ਕੁਇਕ ਰਿਸਪੌਂਡ ਹੋਵੇ।
ਜੀ। ਜੀ। ਜੀ।
ਤੇ ਸੈਕੰਡ ਜਿਹੜਾ ਹੈਗਾ ਜੀ, ਜਿਹੜੇ ਵੀ ਕੋਈ ਵੀ EMPLOYEES ਜਿਹੜੇ ਹੈਗੇ ਕਰਮਚਾਰੀ ਆਪਣੇ ਕੋਈ ਜੌਬ ਤੇ ਰੱਖਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ।
ਜੀ, ਕਿ ਸਰ ਇੱਕ ਨਾਮ ਕੀ ਹੈ ਜੁਐਲਰ ਦਾ ਤੇ ਕਿਸ ਨਾਮ ਤੋਂ ਕਿਹੜਾ ਮਾਮਲਾ ਦਰਜ ਕੀਤਾ ਗਿਆ ਸਰ?
ਹਾਂਜੀ, ਇਹ ਲక్ష్ਮੀ ਜਿਊਲਰ ਦੇ ਨਾਮ ਦੀ ਸ਼ਾਪ ਹੈਗੀ ਆਦਮਪੁਰ 'ਚ। ਹਾਂਜੀ।
ਠੀਕ ਹੈ ਜੀ। ਜੈ ਹਿੰਦ ਸਰ।
ਹਾਂਜੀ।
Sir, SHO Adampur sir.
ਹਾਂਜੀ।
ਸਰ, ਇਹ ਕੀ ਮਾਮਲਾ ਕੀ ਹੈ, ਕਿਹੜਾ ਜੁਐਲਰ ਦੀ ਦੁਕਾਨ ਤੇ ਚੋਰੀ ਹੋਈ ਹੈ ਸਰ?
ਇਹਨਾਂ ਦੇ ਦੱਸਣ ਦੇ ਮੁਤਾਬਕ ਜੀ, ਕੋਈ ਰਾਤ ਨੂੰ ਇਹਨਾਂ ਦੀ ਛੱਤ ਦੇ ਉੱਪਰ ਦੀ ਕੋਈ ਆਇਆ ਤੇ ਉਹਨਾਂ ਨੇ ਉੱਤੋਂ ਕੋਈ ਗ੍ਰਿਲ ਪੱਟ ਕੇ ਜਿਹੜਾ ਹੈਗਾ ਵਿੱਚ ਚੋਰੀ ਕੀਤੀ ਹੈ ਜੀ।
ਜੀ।
ਉਹਨਾਂ ਦਾ ਬਿਆਨ ਹਾਸਲ ਕਰ ਲਿਆ ਤੇ ਹੁਣ ਜਿਹੜਾ ਅਗਲਾ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਜੀ।
ਜੀ। ਸਰ, ਕੀ ਲੈ ਕੇ ਗਏ ਹੈ ਜੀ?
ਅਜੇ ਇਹਨਾਂ ਨੇ ਜਿਹੜਾ ਪ੍ਰੋਪਰ ਨਹੀਂ ਸਾਨੂੰ ਕੋਈ ਲਿਸਟ ਪ੍ਰੋਵਾਈਡ ਕੀਤੀ, ਜੋ ਇਹਨਾਂ ਨੇ ਮੋਟੀ ਮੋਟਾ ਦੱਸਿਆ, ਕੁਛ ਕੁ ਚਾਂਦੀ ਦੀ ਆਈਟਮਾਂ ਦੱਸੀਆਂ ਨੇ ਬਸ।
ਅੱਛਾ, ਕਿੰਨੇ ਲੱਖ ਦੇ ਕਰੀਬ ਹੋਏਗਾ ਸਰ?
ਇਹ ਕੁਛ ਨਹੀਂ ਇਹਨਾਂ ਨੇ ਵੈਲਿਊਏਸ਼ਨ ਕੀਤੀ ਜੀ, ਕਿਉਂਕਿ ਇਹਨਾਂ ਨੇ ਪ੍ਰੋਪਰ ਜਿਹੜੇ ਸਾਨੂੰ ਲਿਸਟ ਅਜੇ ਦਿੱਤੀ ਨਹੀਂ ਜੀ। ਉਹ ਕਹਿੰਦੇ ਅਸੀਂ ਆਪਦਾ ਸਾਰਾ ਇਨਵੈਂਟਰੀ ਚੈੱਕ ਕਰਕੇ ਫੇਰ ਦੱਸਾਂਗੇ।
ਅੱਛਾ। ਅੱਛਾ ਜੀ, ਕੋਈ ਸੀਸੀਟੀਵੀ ਕੈਮਰੇ 'ਚ ਕੁਛ ਆਇਆ ਸਰ?
ਨਹੀਂ ਜੀ ਨਹੀਂ, ਕੋਈ ਸੀਸੀਟੀਵੀ ਕੈਮਰਾ ਤੇ ਕੁਛ ਨਹੀਂ ਆਇਆ ਜੀ ਉੱਥੇ।
ਠੀਕ ਸਰ, ਕਿੱਦਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕ ਤੁਸੀਂ ਮੌਕੇ ਤੇ ਕਿੱਦਾਂ ਹੁਣ ਸੀਸੀਟੀਵੀ ਕੈਮਰੇ 'ਚ ਕੁਛ?
ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਵੀ ਜਿਹੜੇ ਹੈਗੇ ਆ ਇੱਕ ਤਾਂ ਕੋਈ ਵੀ ਤੁਹਾਨੂੰ ਐਮਰਜੈਂਸੀ ਲੱਗਦੀ ਆ ਤਾਂ ਤੁਰੰਤ ਪੁਲਿਸ ਨੂੰ ਇਤਲਾਹ ਦਿਓ ਤਾਂ ਕਿ ਸਾਡਾ ਕੁਇਕ ਰਿਸਪੌਂਡ ਹੋਵੇ।
ਜੀ। ਜੀ। ਜੀ।
ਤੇ ਸੈਕੰਡ ਜਿਹੜਾ ਹੈਗਾ ਜੀ, ਜਿਹੜੇ ਵੀ ਕੋਈ ਵੀ EMPLOYEES ਜਿਹੜੇ ਹੈਗੇ ਕਰਮਚਾਰੀ ਆਪਣੇ ਕੋਈ ਜੌਬ ਤੇ ਰੱਖਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ।
ਜੀ, ਇੱਕ ਸਰ ਇੱਕ ਨਾਮ ਕੀ ਹੈ ਜੁਐਲਰ ਦਾ ਤੇ ਕਿਸ ਨਾਮ ਤੋਂ ਕਿਹੜਾ ਮਾਮਲਾ ਦਰਜ ਕੀਤਾ ਗਿਆ ਸਰ?
ਹਾਂਜੀ, ਇਹ ਲక్ష్ਮੀ ਜੁਐਲਰ ਦੇ ਨਾਮ ਦੀ ਸ਼ਾਪ ਹੈਗੀ ਆਦਮਪੁਰ 'ਚ। ਹਾਂਜੀ।
ਠੀਕ ਹੈ ਜੀ, thank you sir, ਬਹੁਤ ਬਹੁਤ ਧੰਨਵਾਦ ਜੀ।